ਤੁਸੀਂ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਕਰ ਪਾਓਗੇ। ਅੱਜ ਆਪਾਂ ਇੱਕ ਐਸੇ ਪੰਜਾਬੀ ਬਾਰੇ ਗੱਲ ਕਰਾਂਗੇ ਜਿਹਨੇ ਇੱਕ ਵਾਲ ਦੇ ਧਾਗੇ ਤੇ ਗੋਲਡਨ ਟੈਂਪਲ ਬਣਾ ਕੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ ਤੇ ਇੱਕ ਚੌਲ ਦੇ ਦਾਣੇ ਤੇ 40,000 ਤੋਂ ਵੱਧ ਅੱਖਰ ਲਿਖਣ ਵਾਲਾ ਇੱਕ ਮਹਾਨ ਕਲਾਕਾਰ, ਜਿਹਨੇ ਇੱਕ ਸੂਈ ਦੀ ਨੋਕ ਤੇ 25 ਦੇਸ਼ਾਂ ਦੇ ਨਕਸ਼ੇ ਬਣਾ ਦਿੱਤੇ ਸੀ। ਇੱਕ ਉਹ ਪੰਜਾਬੀ ਜਿਹਨੂੰ ਉਹਦੇ ਆਪਣੇ ਹੀ ਭਾਰਤ ਦੇਸ਼ ਨੇ ਮਾਨਤਾ ਨਹੀਂ ਦਿੱਤੀ, ਪਰ ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਨੇ ਉਹੀ ਰੁਤਬਾ ਹਾਸਲ ਕੀਤਾ ਤੇ ਬਹੁਤ ਸਾਰੇ ਰਿਕਾਰਡ ਤੋੜੇ। ਅੱਜ ਆਪਾਂ ਗੱਲ ਕਰਾਂਗੇ ਮਿਨੀ ਮਾਈਕਰੋ ਆਰਟ ਦੇ ਇੱਕ ਮਹਾਨ ਕਲਾਕਾਰ ਐਸ ਚੰਨਣ ਸਿੰਘ ਬਾਰੇ। ਸੋ ਅੱਜ ਵਾਲੀ ਵੀਡੀਓ ਇਸ ਕਰਕੇ ਇੰਟਰਸਟਿੰਗ ਹੋਣ ਵਾਲੀ ਆ ਕਿਉਂਕਿ ਬਹੁਤ ਘੱਟ ਲੋਕ ਹੋਣਗੇ ਜਿਹੜੇ ਕਿ ਚੰਨਣ ਸਿੰਘ ਬਾਰੇ ਜਾਣਦੇ ਹੋਣਗੇ। ਹਾਲਾਂਕਿ ਇਸ ਦੇਸ਼ ਨੇ ਤਾਂ ਉਹਨਾਂ ਨੂੰ ਕੀ ਮਾਨਤਾ ਦੇਣੀ ਸੀ, ਪਰ ਸਾਡੇ ਪੰਜਾਬੀ ਵੀ ਉਹਨਾਂ ਨੂੰ ਅੱਜ ਭੁਲਾਈ ਬੈਠੇ ਆ। ਸੋ ਇਸ ਕਰਕੇ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਜਦੋਂ ਤੁਸੀਂ ਚੰਨਣ ਸਿੰਘ ਦੇ ਤੋੜੇ ਹੋਏ ਰਿਕਾਰਡਾਂ ਬਾਰੇ ਜਾਣੋਗੇ ਨਾ, ਤਾਂ ਸੁਣ ਕੇ ਤੁਹਾਨੂੰ ਵੀ ਯਕੀਨ ਨਹੀਂ ਆਉਣਾ। ਸੋ ਜ਼ਿਆਦਾ ਸਮਾਂ ਆਪਾਂ ਬਰਬਾਦ ਨਹੀਂ ਕਰਨਾ, ਆਜੋ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਐਸ ਚੰਨਣ ਸਿੰਘ ਦਾ ਜਨਮ 1925 ਵਿੱਚ ਜਲੰਧਰ ਜ਼ਿਲ੍ਹੇ ਦੇ ਪਿੰਡ ਝੱਟੋਵਾਲੀ ਵਿੱਚ ਹੋਇਆ ਸੀ ਤੇ ਉਹ ਭਾਰਤੀ ਸਰਵੇਖਣ ਵਿਭਾਗ ਦੇਹਰਾਦੂਨ ਵਿੱਚ ਇੱਕ ਸਾਬਕਾ ਡਰਾਫਟਮੈਨ ਸਨ। ਉਹਨਾਂ ਨੇ ਆਪਣੀ ਨੌਕਰੀ ਦੇ ਨਾਲ-ਨਾਲ ਇੱਕ ਅਨੋਖੀ ਹੀ ਕਲਾ ਨੂੰ ਵਿਕਸਿਤ ਕੀਤਾ ਸੀ। ਪਰ ਦੁੱਖ ਦੀ ਗੱਲ ਇਹ ਆ ਕਿ ਇੰਨੀ ਵੱਡੀ ਪ੍ਰਤਿਭਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਉਹਨਾਂ ਦੇ ਆਪਣੇ ਹੀ ਦੇਸ਼ ਨੇ ਮਾਨਤਾ ਨਹੀਂ ਦਿੱਤੀ, ਜਿਹਦੇ ਕਿ ਉਹ ਹੱਕਦਾਰ ਵੀ ਸੀ। ਤੇ ਇਸੇ ਗੱਲ ਤੋਂ ਚੰਨਣ ਸਿੰਘ ਬਹੁਤ ਨਿਰਾਸ਼ ਹੋ ਜਾਂਦੇ ਆ ਤੇ ਆਪਣੇ ਸਰਵੇਖਣ ਵਿਭਾਗ ਤੋਂ ਅਸਤੀਫਾ ਦੇ ਦਿੰਦੇ ਆ ਤੇ 31 ਮਈ 1981 ਨੂੰ ਉਹ ਭਾਰਤ ਛੱਡ ਕੇ ਚਲੇ ਜਾਂਦੇ ਆ। ਜਿਸ ਤੋਂ ਬਾਅਦ ਉਹਨਾਂ ਦੀ ਕਲਾਕਾਰੀ ਨੇ ਉਹਨਾਂ ਨੂੰ ਪੱਛਮੀ ਦੇਸ਼ਾਂ ਵਿੱਚ ਬਹੁਤ ਮਾਨਤਾ ਦਿੱਤੀ, ਬਹੁਤ ਸਤਿਕਾਰ ਤੇ ਕਦਰ ਦਿੱਤੀ। ਇਥੋਂ ਤੱਕ ਕਿ ਉਹਨਾਂ ਦੀ ਕਲਾ ਨੂੰ ਅੰਤਰਰਾਸ਼ਟਰੀ ਪੱਧਰ ਤੇ ਵੀ ਸਰਾਹਿਆ ਗਿਆ। 1961 ਵਿੱਚ ਜਦੋਂ ਮਹਾਰਾਣੀ ਐਲਿਜ਼ਾਬੈਥ ਭਾਰਤ ਆਈ ਸੀ ਨਾ, ਤਾਂ ਉਸ ਵਕਤ ਚੰਨਣ ਸਿੰਘ ਨੇ ਇੱਕ ਚੌਲਾਂ ਦੇ ਦਾਣੇ ਤੇ ਇੱਕ ਤਸਵੀਰ ਬਣਾਈ ਸੀ, ਜਿਹਨੂੰ ਕਿ ਐਲਿਜ਼ਾਬੈਥ ਨੇ ਬੜੇ ਸਤਿਕਾਰ ਨਾਲ ਸਵੀਕਾਰ ਕਰ ਲਿਆ ਸੀ। ਤੇ ਹੈਰਾਨੀ ਦੀ ਗੱਲ ਇਹ ਸੀ ਕਿ ਐਲਿਜ਼ਾਬੈਥ ਰਾਣੀ ਉਹ ਰਾਣੀ ਸੀ ਜਿਹਨੇ ਅੱਜ ਤੱਕ ਕਿਸੇ ਤੋਂ ਵੀ ਕੋਈ ਗਿਫਟ ਨਹੀਂ ਲਿਆ ਸੀ, ਪਰ ਚੰਨਣ ਸਿੰਘ ਦੀ ਕਲਾਕਾਰੀ ਤੋਂ ਐਲਿਜ਼ਾਬੈਥ ਇੰਨੀ ਜ਼ਿਆਦਾ ਇੰਪ੍ਰੈਸ ਹੋਈ ਕਿ ਉਹ ਇਸ ਗਿਫਟ ਤੋਂ ਮਨਾ ਹੀ ਨਹੀਂ ਕਰ ਪਾਈ। ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਆ ਕਿ ਉਹਨਾਂ ਨੇ ਇਹ ਕਲਾ ਕਿਸੇ ਸਕੂਲ ਜਾਂ ਕਾਲਜ ਵਿੱਚੋਂ ਨਹੀਂ ਸਿੱਖੀ ਸੀ, ਬਲਕਿ ਉਹਨਾਂ ਨੇ ਆਪਣੇ ਅਨੁਭਵ ਨਾਲ ਹੀ ਇਹ ਕਲਾ ਵਿਕਸਿਤ ਕੀਤੀ ਸੀ ਤੇ ਬਹੁਤ ਪ੍ਰੈਕਟਿਸ ਕਰਕੇ ਇਹਦੇ ਤੇ ਉਹ ਮਾਹਿਰ ਹੋ ਗਏ ਸੀ। ਤੇ ਇਸ ਕਲਾ ਨੂੰ ਮਾਈਕਰੋ ਆਰਟ ਕਹਿੰਦੇ ਆ। ਤੇ ਇਸੇ ਮਾਈਕਰੋ ਆਰਟ ਨਾਲ ਉਹਨਾਂ ਨੇ ਦੁਨੀਆ ਭਰ ਦੇ ਰਿਕਾਰਡ ਤੋੜੇ, ਕਿਉਂਕਿ ਚੰਨਣ ਸਿੰਘ ਨੇ ਇੱਕ ਇਕੱਲੇ ਵਾਲ ਤੇ ਗੋਲਡਨ ਟੈਂਪਲ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਬਣਾਈ ਸੀ ਤੇ ਇਹ ਉਹਨਾਂ ਦੀਆਂ ਸਭ ਤੋਂ ਮਸ਼ਹੂਰ ਰਚਨਾਵਾਂ ਵਿੱਚੋਂ ਇੱਕ ਸੀ। 1980 ਵਿੱਚ ਇੱਕ ਡੱਚ ਕਲਾਕਾਰ ਸੀ ਗੁਰਟ ਟਵਾਈਟ, ਜਿਹਨੇ ਮੇਰਾ ਛੋਟਾ ਦੇਸ਼ ਹਾਲੈਂਡ ਨਾਮ ਦੀ ਇੱਕ ਤਸਵੀਰ ਬਣਾ ਕੇ ਇੱਕ ਰਿਕਾਰਡ ਬਣਾਇਆ ਸੀ, ਜੋ ਕਿ 0.1819 ਮਿਲੀਲੀਟਰ ਦੀ ਜਗ੍ਹਾ ਵਿੱਚ ਬਣਿਆ ਹੋਇਆ ਸੀ। ਪਰ ਐਸ ਚੰਨਣ ਸਿੰਘ ਨੇ ਇੱਕ ਵਾਲ ਤੇ ਗੋਲਡਨ ਟੈਂਪਲ ਦੀ ਤਸਵੀਰ 0.0077 ਮਿਲੀਮੀਟਰ ਦੀ ਇੱਕ ਜਗ੍ਹਾ ਵਿੱਚ ਬਣਾ ਕੇ ਪਿਛਲੇ ਰਿਕਾਰਡ ਨਾਲੋਂ 2.347 ਗੁਣਾ ਛੋਟੀ ਇੱਕ ਤਸਵੀਰ ਬਣਾਈ ਸੀ। ਤੇ ਇੱਥੋਂ ਇਹ ਵੀ ਪਤਾ ਲੱਗਦਾ ਹੈ ਕਿ ਉਹਨਾਂ ਨੇ ਕਿੰਨੀ ਜ਼ਿਆਦਾ ਬਰੀਕੀ ਨਾਲ ਕੰਮ ਕੀਤਾ ਸੀ। ਇਹੀ ਨਹੀਂ, 1974 ਵਿੱਚ ਉਹਨਾਂ ਨੇ ਇੱਕ ਚੌਲ ਦੇ ਦਾਣੇ ਤੇ 4052 ਅੱਖਰ ਲਿਖ ਕੇ ਇੱਕ ਰਿਕਾਰਡ ਬਣਾਇਆ ਸੀ। ਤੇ ਹੁਣ ਤੁਸੀਂ ਖੁਦ ਸੋਚ ਕੇ ਦੇਖ ਲਓ ਕਿ ਇੱਕ ਚੌਲ ਦਾ ਦਾਣਾ ਕਿੰਨਾ ਕੁ ਜ਼ਿਆਦਾ ਛੋਟਾ ਹੁੰਦਾ ਹੈ, ਤੇ ਉਸੇ ਤੇ ਉਹਨਾਂ ਨੇ ਇੱਕ ਵੀ ਗਲਤੀ ਕੀਤੇ ਬਿਨਾਂ ਸਾਰੇ ਅੱਖਰ ਲਿਖ ਦਿੱਤੇ ਸੀ 4052। ਤੇ ਇਹੀ ਨਹੀਂ, ਬਲਕਿ ਉਹਨਾਂ ਨੇ ਮਸਰਾਂ ਦੇ ਦਾਣੇ ਤੇ ਵੀ 1245 ਅੱਖਰ ਲਿਖ ਦਿੱਤੇ ਸੀ। ਤੇ ਇਹਨਾਂ ਸਾਰਿਆਂ ਤੋਂ ਵੀ ਅਦਭੁਤ ਸੀ ਕਿ ਉਹਨਾਂ ਨੇ ਇੱਕ ਸੂਈ ਦੀ ਨੋਕ ਤੇ 25 ਦੇਸ਼ਾਂ ਦੇ ਨਕਸ਼ੇ ਬਣਾ ਦਿੱਤੇ ਸੀ, ਕਿਉਂਕਿ ਉਹਨਾਂ ਨੇ ਇੱਕ ਪਿਨਹੈਡ ਦੇ ਇੱਕ ਗਲੋਬ ਦੁਨੀਆ ਦਾ ਨਕਸ਼ਾ ਬਣਾਇਆ ਸੀ, ਜਿਹਦੇ ਵਿੱਚ ਉਹਨਾਂ ਨੇ 25 ਵੱਖ-ਵੱਖ ਦੇਸ਼ ਬਣਾਏ, ਜਿਹਦੇ ਵਿੱਚ ਉਹਨਾਂ ਦੇ ਨਾਮ ਵੀ ਲਿਖੇ ਤੇ ਅਲੱਗ-ਅਲੱਗ ਰੰਗਾਂ ਨਾਲ ਵੀ ਉਹਨੂੰ ਕ੍ਰੀਏਟ ਕੀਤਾ। ਉਹਨਾਂ ਦਾ ਇੱਕ ਹੋਰ ਰਿਕਾਰਡ ਬੜਾ ਮਸ਼ਹੂਰ ਸੀ, ਜਿਹਦੇ ਵਿੱਚ ਉਹਨਾਂ ਨੇ ਇੱਕ ਵਾਲ ਦੀ ਮੋਟਾਈ ਤੇ ਇੱਕ USA ਦਾ ਨਕਸ਼ਾ ਨੀਲੇ ਰੰਗ ਵਿੱਚ ਬਣਾਇਆ ਸੀ। ਸਾਡੇ ਪੰਜਾਬੀਆਂ ਵਿੱਚ ਇੱਕ ਕਹਾਵਤ ਆ ਕਿ ਜਦੋਂ ਬਿੱਲੀ ਕੰਧ ਤੇ ਬੈਠ ਕੇ ਦੁੱਧ ਪੀਂਦੀ ਆ ਤੇ ਮੁੱਛਾਂ ਹਿਲਾਉਂਦੀ ਆ, ਤਾਂ ਉਦੋਂ ਸਾਨੂੰ ਤਕਲੀਫ ਹੁੰਦੀ ਆ। ਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਅਮਰੀਕੀ ਕਲਾਕਾਰ ਦਾ ਰਿਕਾਰਡ ਵੀ ਤੋੜਿਆ ਸੀ, ਜਿਹਨੇ 277 ਸ਼ਬਦਾਂ ਦੀ ਪੂਰੀ ਲਾਸਟ ਪ੍ਰੇਅਰਸ ਨੂੰ 1 ਮਿਲੀਮੀਟਰ ਜਗ੍ਹਾ ਵਿੱਚ ਲਿਖਿਆ ਸੀ, ਪਰ ਚੰਨਣ ਸਿੰਘ ਨੇ ਇਹੀ ਪ੍ਰਾਰਥਨਾ 0.066 ਮਿਲੀਮੀਟਰ ਦੀ ਜਗ੍ਹਾ ਵਿੱਚ ਲਿਖ ਦਿੱਤੀ ਸੀ। ਹਾਲਾਂਕਿ ਇਹ ਗੱਲ ਵੀ ਨਹੀਂ ਸੀ ਕਿ ਉਹਨਾਂ ਨੂੰ ਆਪਣੇ ਦੇਸ਼ ਦੇ ਪ੍ਰਤੀ ਕੋਈ ਵਫਾਦਾਰੀ ਜਾਂ ਪਿਆਰ ਨਹੀਂ ਸੀ, ਕਿਉਂਕਿ ਉਹਨਾਂ ਦੀ ਇੱਕ ਹੋਰ ਸੁਪਰ ਹਿੱਟ ਰਚਨਾ ਸੀ, ਜਿਹਦੇ ਵਿੱਚ ਉਹਨਾਂ ਨੇ 1 ਮਿਲੀਮੀਟਰ ਦੀ ਜਗ੍ਹਾ ਵਿੱਚ ਇੱਕ ਤਸਵੀਰ ਬਣਾਈ ਸੀ, ਜਿਹਦੇ ਵਿੱਚ ਭਾਰਤੀ ਝੰਡਾ, 8 ਐਸੀਆਂ ਜਗ੍ਹਾ, ਜਿਹਦੇ ਵਿੱਚ ਗੋਲਡਨ ਟੈਂਪਲ, ਕੁਤੁਬ ਮੀਨਾਰ ਤੇ ਹੋਰ ਵੀ ਬਹੁਤ ਸਾਰੀਆਂ ਇਮਾਰਤਾਂ ਸ਼ਾਮਲ ਸੀ। ਤੇ ਇੱਕ ਕੈਨੇਡੀਅਨ ਪੱਤਰਕਾਰ ਆ ਡੋਨਾਲਡ ਗ੍ਰਾਂਟ, ਤੇ ਉਹਦੇ ਅਨੁਸਾਰ ਇਹ ਤਸਵੀਰ 1977 ਦੀ ਤਸਵੀਰ ਨਾਲੋਂ 4 ਗੁਣਾ ਛੋਟੀ ਸੀ। ਹੁਣ ਆਖਰਕਾਰ ਚੰਨਣ ਸਿੰਘ ਜਿਹੜਾ ਆਰਟ ਕਰਦੇ ਸੀ, ਮਾਈਕਰੋ ਆਰਟ, ਆਖਰਕਾਰ ਇਹ ਕੀ ਚੀਜ਼ ਹੁੰਦੀ ਆ ਤੇ ਇਹਦੇ ਨਾਲ ਆਰਟ ਕਿਵੇਂ ਪ੍ਰੈਜ਼ੈਂਟ ਕੀਤਾ ਜਾਂਦਾ ਹੈ, ਆਜੋ ਥੋੜਾ ਜਿਹਾ ਇਹਦੇ ਬਾਰੇ ਜਾਣਦੇ ਆ। ਬੜੀ ਇੰਟਰਸਟਿੰਗ ਚੀਜ਼ ਹੈ। ਹੁਣ ਮਾਈਕਰੋ ਆਰਟ ਨੂੰ ਮਿਨੀਏਚਰ ਆਰਟ ਵੀ ਕਹਿੰਦੇ ਆ, ਜਿਹਦੇ ਵਿੱਚ ਬਹੁਤ ਹੀ ਛੋਟੇ ਪੈਮਾਨੇ ਤੇ ਕਲਾਕ੍ਰਿਤੀਆਂ ਬਣਾਈਆਂ ਜਾਂਦੀਆਂ ਨੇ ਤੇ ਆਮ ਤੌਰ ਤੇ ਮਾਈਕਰੋ ਆਰਟ ਨੂੰ ਆਪਣੀਆਂ ਨੰਗੀਆਂ ਅੱਖਾਂ ਨਾਲ ਦੇਖਣਾ ਬਹੁਤ ਮੁਸ਼ਕਲ ਹੁੰਦਾ ਹੈ ਤੇ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਆ, ਜਿਹਦੇ ਲਈ ਅਕਸਰ ਮੈਗਨੀਫਾਈਂਗ ਗਲਾਸ ਜਾਂ ਮਾਈਕਰੋਸਕੋਪ ਦੀ ਲੋੜ ਪੈਂਦੀ ਆ। ਹੁਣ ਇਹ ਆਰਟ ਕੋਈ ਨਵਾਂ ਆਰਟ ਨਹੀਂ ਸੀਗਾ, ਬਲਕਿ ਪ੍ਰਾਚੀਨ ਕਾਲ ਵਿੱਚ ਵੀ ਇਸ ਆਰਟ ਦਾ ਇਸਤੇਮਾਲ ਕੀਤਾ ਜਾਂਦਾ ਸੀ ਤੇ ਭਾਰਤ ਵਿੱਚ ਇਹ ਆਰਟ 8ਵੀਂ ਸਦੀ ਵਿੱਚ ਬੰਗਾਲ ਦੇ ਪਾਲਾ ਰਾਜਵੰਸ਼ ਨੇ ਇਹ ਆਰਟ ਨੂੰ ਸ਼ੁਰੂ ਕਰਵਾਇਆ ਸੀ, ਜਿਹਦੇ ਨਾਲ ਹੱਥਾਂ ਦੀਆਂ ਲਿਖਤਾਂ ਤਿਆਰ ਕੀਤੀਆਂ ਜਾਂਦੀਆਂ ਸੀ, ਜਿਵੇਂ ਕਿ ਬੋਧੀ ਗ੍ਰੰਥ ਤੇ ਸ਼ਾਹੀ ਇਤਿਹਾਸ। ਤੇ 16ਵੀਂ ਸਦੀ ਵਿੱਚ ਮੁਗਲ ਰਾਜ ਦੇ ਦੌਰਾਨ ਵੀ ਇਹ ਕਲਾ ਬਹੁਤ ਜ਼ਿਆਦਾ ਮਸ਼ਹੂਰ ਸੀ। ਪਰ ਹੈਰਾਨੀ ਦੀ ਗੱਲ ਇਹ ਆ ਕਿ ਚੰਨਣ ਸਿੰਘ ਨੇ ਇਹ ਕਲਾਕਾਰੀ ਕਿਸੇ ਗੁਰੂ ਤੋਂ ਨਹੀਂ, ਬਲਕਿ ਆਪਣੇ ਮਨ ਦੇ ਨਾਲ ਹੀ, ਆਪਣੇ ਵਿਚਾਰ ਦੇ ਨਾਲ ਹੀ ਇੰਨੀ ਜ਼ਿਆਦਾ ਸਿੱਖ ਲਈ ਕਿ ਅੱਗੇ ਜਾ ਕੇ ਉਹਨਾਂ ਨੇ ਬਹੁਤ ਸਾਰੇ ਰਿਕਾਰਡ ਤੋੜੇ। ਪਰ ਹੈਰਾਨੀ ਦੀ ਗੱਲ ਇਹ ਆ ਕਿ ਇੰਨੇ ਜ਼ਿਆਦਾ ਟਫ ਆਰਟ ਨੂੰ ਚੰਨਣ ਸਿੰਘ ਨੇ ਹੋਰ ਵੀ ਜ਼ਿਆਦਾ ਮੁਸ਼ਕਲ ਬਣਾਇਆ, ਕਿਉਂਕਿ ਉਹਨਾਂ ਨੇ ਵਾਲ, ਚੌਲ ਦੇ ਦਾਣੇ, ਸੂਈ ਦੀ ਨੋਕ ਤੇ ਕਈ ਵਾਰ ਤਾਂ ਉਹਨਾਂ ਨੇ ਮਨੁੱਖੀ ਦੰਦਾਂ ਤੇ ਵੀ ਕੰਮ ਕੀਤਾ ਸੀ। ਯਾਨੀ ਕਿ ਮੋਟੀ-ਮੋਟੀ ਗੱਲ ਇਹ ਆ ਕਿ ਇਹਨੂੰ ਤੁਸੀਂ ਦੁਨੀਆ ਦਾ ਸਭ ਤੋਂ ਡਿਫਿਕਲਟ ਆਰਟ ਕਹਿ ਸਕਦੇ ਆ, ਜਿਹਦੇ ਵਿੱਚ ਚੰਨਣ ਸਿੰਘ ਨੇ ਆਪਣੀ ਮਹਾਰਤ ਹਾਸਲ ਕੀਤੀ ਹੋਈ ਸੀ ਤੇ ਦੁਨੀਆ ਵਿੱਚ ਇਸ ਆਰਟ ਨਾਲ ਬਹੁਤ ਰਿਕਾਰਡ ਤੋੜੇ। ਪਰ ਦੁੱਖ ਦੀ ਗੱਲ ਤਾਂ ਇਹ ਆ ਕਿ ਜਦੋਂ ਉਹ ਭਾਰਤ ਦੇਸ਼ ਵਿੱਚ ਮੌਜੂਦ ਸਨ, ਉਦੋਂ ਉਹਨਾਂ ਨੂੰ ਇਸ ਦੇਸ਼ ਨੇ ਮਾਨਤਾ ਨਹੀਂ ਦਿੱਤੀ, ਉਹਨਾਂ ਦੀ ਕਲਾ ਨੂੰ ਪਹਿਚਾਣਿਆ ਨਹੀਂ। ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਆ ਕਿ ਸਾਡੇ ਪੰਜਾਬੀਆਂ ਨੇ ਵੀ ਉਹਨਾਂ ਦੀ ਕਲਾ ਨੂੰ ਪਹਿਚਾਣਿਆ ਨਹੀਂ ਤੇ ਹਾਲ ਇੱਥੋਂ ਤੱਕ ਬੁਰਾ ਹੋ ਗਿਆ ਹੈ। ਮੈਂ ਉਹਨਾਂ ਦੇ ਜੀਵਨ ਦੇ ਆਖਰੀ ਦਿਨ ਵੀ ਬਹੁਤ ਫਰੋਲੇ, ਜਾਂ ਉਹਨਾਂ ਨੇ ਆਪਣੀ ਲਾਈਫ ਵਿੱਚ ਹੋਰ ਕਿਹੜੇ ਰਿਕਾਰਡ ਬਣਾਏ ਜਾਂ ਕਿਹੜੇ ਕੰਮ ਕੀਤੇ, ਉਹ ਦਸਤਾਵੇਜ਼ ਕਿਤੇ ਵੀ ਅਵੇਲੇਬਲ ਹੀ ਨਹੀਂ ਹੈ, ਕਿਉਂਕਿ ਅਗਰ ਕੋਈ ਉਹਨਾਂ ਬਾਰੇ ਜਾਣਦਾ ਹੁੰਦਾ ਫਿਰ ਹੀ ਉਹਨਾਂ ਬਾਰੇ ਲਿਖਦਾ ਨਾ। ਇਹ ਜਿਹੜੀ ਜਾਣਕਾਰੀ ਆ, ਇਹ ਵੀ ਇਸ ਕਰਕੇ ਮਿਲੀ ਆ ਕਿਉਂਕਿ ਫੋਰਨਰ ਪੱਤਰਕਾਰਾਂ ਨੇ ਉਹਨਾਂ ਦੇ ਇਹਨਾਂ ਰਿਕਾਰਡਸ ਬਾਰੇ ਕੁਝ ਨਾ ਕੁਝ ਥੋੜਾ ਬਹੁਤ ਲਿਖਿਆ ਹੋਇਆ ਸੀ। ਹਾਲਾਂਕਿ ਮੈਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਅੱਜ ਵੀ ਉਹਨਾਂ ਨੂੰ ਕਿਸੇ ਨੇ ਅਹਿਮੀਅਤ ਨਹੀਂ ਦੇਣੀ। ਬਹੁਤ ਲੋਕ ਇਹਨੂੰ ਇੱਕ ਛੋਟਾ ਜਿਹਾ ਆਰਟ ਸਮਝਦੇ ਹੋਣਗੇ, ਪਰ ਬਾਹਰਲੀਆਂ ਕੰਟਰੀਆਂ ਵਿੱਚ ਇਸ ਆਰਟ ਨੂੰ ਬਹੁਤ ਜ਼ਿਆਦਾ ਰਿਸਪੈਕਟ ਦਿੱਤੀ ਜਾਂਦੀ ਆ, ਕਿਉਂਕਿ ਇਹ ਆਰਟ ਇੰਨਾ ਜ਼ਿਆਦਾ ਮੁਸ਼ਕਲ ਆ ਕਿ ਇਸ ਆਰਟ ਨੂੰ ਸੋਚ ਕੇ ਹੀ ਬਹੁਤ ਲੋਕ ਪਿੱਛੇ ਹਟ ਜਾਂਦੇ ਆ, ਡਰ ਜਾਂਦੇ ਆ ਕਿ ਇਸ ਤਰੀਕੇ ਨਾਲ ਕੋਈ ਆਰਟ ਕਿਵੇਂ ਕਰ ਸਕਦਾ ਹੈ। ਸੋ ਇਸ ਕਰਕੇ ਨਾ ਤਾਂ ਪਹਿਲਾਂ ਇਸ ਤੇ ਕਿਸੇ ਨੇ ਵੀਡੀਓ ਬਣਾਈ ਆ, ਨਾ ਇਹਨਾਂ ਬਾਰੇ ਸਾਨੂੰ ਕਿਸੇ ਨੇ ਦੱਸਿਆ ਹੀ ਆ। ਸੋ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਕਿਸੇ ਨੂੰ ਪਤਾ ਲੱਗ ਜਾਵੇ ਕਿ ਮਾਈਕਰੋ ਆਰਟ ਵਿੱਚ ਵੀ ਇੱਕ ਐਸਾ ਪੰਜਾਬੀ ਸੀ ਜਿਹਨੇ ਇਸ ਲੈਵਲ ਦੇ ਰਿਕਾਰਡ ਤੋੜੇ ਕਿ ਅੱਜ ਤੱਕ ਉਹਨਾਂ ਦਾ ਰਿਕਾਰਡ ਕੋਈ ਨਹੀਂ ਤੋੜ ਸਕਿਆ। ਬਾਕੀ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਵੀ ਫੋਲੋ ਕਰ ਲਿਓ। ਮਿਲਦੇ ਹਾਂ ਹੁਣ ਆਪਾਂ ਕਿਸੇ ਅਗਲੀ ਵੀਡੀਓ ਵਿੱਚ।